ਭੀਮ ਜੀ। ਭਾਜੀ, ਅਸੀਂ ਨਾ ਭਗਵਾਨ ਵਾਲਮੀਕੀ ਆਸ਼ਰਮ ਦੇ ਮਾਧਿਅਮ ਤੋਂ ਅਸੀਂ ਵੱਖ-ਵੱਖ ਸ਼ਹਿਰਾਂ ਤੋਂ ਆਏ ਆ ਔਰ ਰਾਸ਼ਨ ਲੈ ਕੇ ਆਏ ਸੀਗੇ। ਸਾਨੂੰ ਕਾਲ ਔਰ ਵੀਡੀਓ ਜਿਹੜੀਆਂ ਆਉਂਦੀਆਂ ਰਹੀਆਂ ਕਿ ਇੱਥੇ ਸਾਡੇ ਜਿੰਨੇ ਐਸਸੀ ਪਰਿਵਾਰ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ ਪਿਆ। ਅਸੀਂ ਚਾਹੁੰਦੇ ਸੀ ਉਹਨਾਂ ਤੱਕ ਆਪ ਪਹੁੰਚਾਈਏ। ਬੇੜਾ ਇੱਥੇ 1.5 ਘੰਟਾ ਖੜਾ ਰਿਹਾ। ਸਾਨੂੰ ਕਹਿੰਦੇ ਰੱਖੋ ਸਮਾਨ। ਜਦੋਂ ਅਸੀਂ ਕਿਹਾ ਵਾਲਮੀਕੀ ਆਸ਼ਰਮ ਤੋਂ ਆਏ ਆ, ਉਦੋਂ ਕਹਿੰਦੇ ਜੀ ਇੱਥੇ ਚਾਰ ਤੋਂ ਵੱਧ ਬੰਦੇ ਨਹੀਂ ਬਹਿਣੇ ਤੇ ਬੇੜਾ ਜਿਹੜਾ ਵਾ ਥੱਲੇ ਲੱਗਦਾ। ਸਾਡੇ ਕੋਲ ਵੀਡੀਓ ਆ, ਸਾਡੇ ਕੋਲ ਵੀਡੀਓ ਆ, 26 ਜਣੇ ਬਿਠਾ ਕੇ ਲੈ ਕੇ ਗਏ ਸਣੇ ਸਮਾਨ।
ਸਣੇ ਰਾਸ਼ਨ।
2-2.5 ਘੰਟੇ ਹੋ ਗਏ ਜੀ, ਬੇੜੇ ਦੀ ਮੰਗ ਕਰਦੇ ਪਏ ਕਿ ਸਾਨੂੰ ਸਮਾਨ ਪਹੁੰਚਾਉਣ ਲਈ ਬੇੜਾ ਦਿੱਤਾ ਜਾਵੇ। ਆਹ ਦੇਖੋ ਜੀ, ਆਹ ਰਾਸ਼ਨ ਪਿਆ ਵਾ, ਉਹ ਗੱਡੀ ਭਰੀ ਇੱਕ ਗੱਡੀ ਪਿੱਛੇ ਸਾਡੀ ਖੜੀ ਆ, ਗੱਡੀ ਰਾਸ਼ਨ ਨਾਲ।
ਉਹ ਗੱਡੀ ਭਰੀ ਪਈ
ਸੈਲੀਬ੍ਰਿਟੀ ਆ ਰਹੇ ਆ।
ਦਸਾਂ ਨੌਹਾਂ ਦੀ ਕਿਰਤ ਦੀ ਕਮਾਈ ਆ ਲੋਕਾਂ ਦੀ।
ਅੱਜ ਕੇਜਰੀਵਾਲ ਦੇ ਆਉਣ ਦੇ ਨਾਲ, ਕੇਜਰੀਵਾਲ ਦੇ ਆਉਣ ਦੇ ਨਾਲ 10 ਟਰਾਲੀਆਂ ਰਾਸ਼ਨ ਦੀਆਂ ਭਰੀਆਂ ਪਿੱਛੇ ਖਰਾਬ ਹੋਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। 7 ਘੰਟੇ ਕਿਹੜਾ ਰਾਸ਼ਨ ਸਾਂਭ ਕੇ ਰੱਖੂਗਾ?
ਉਹਨੂੰ ਇੰਨੀ ਸਿਕਿਉਰਿਟੀ ਦਿੱਤੀ ਹੋਈ ਕੇਜਰੀਵਾਲ ਨੂੰ, ਪੰਜਾਬ ਦਾ ਲੱਗਦਾ ਕੀ ਆ? ਨਾ ਉਹ ਸੀਐਮ ਆ, ਨਾ ਮੰਤਰੀ ਆ ਪੰਜਾਬ ਦਾ।
ਦੇਖੋ, ਜਦੋਂ ਕੇਜਰੀਵਾਲ ਆਇਆ ਸੀਗਾ, ਇੰਨੀ ਸਿਕਿਉਰਿਟੀ ਇੱਥੇ ਟਾਈਟ ਕਰ ਦਿੱਤੀ। ਜਿਹੜਾ ਰਾਸ਼ਨ ਪਿੱਛੇ ਖਰਾਬ ਹੋ ਗਿਆ, ਉਹ ਲੋਕਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਲਿਆਂਦਾ ਸੀ। ਕੋਈ ਹਰਾਮ ਦੀ ਕਮਾਈ, ਕੋਈ ਦੋ ਨੰਬਰੀ ਨਹੀਂ ਇੱਥੇ ਆਉਂਦਾ ਪਿਆ, ਨਾ ਕੋਈ ਲੀਡਰ ਆਉਂਦਾ ਪਿਆ ਵਾ। ਕੋਈ ਲੀਡਰ ਆ ਕੇ ਇੱਥੇ ਸੇਵਾ ਨਹੀਂ ਕਰਦਾ, ਆਮ ਲੋਕ ਆਉਂਦੇ ਪਏ ਆ ਜਿਨ੍ਹਾਂ ਨੇ ਕਮਾਈ ਕਰਦੇ। ਇੱਥੇ ਤਾਂ ਸਾਡੇ ਕੋਲ ਏਡੇ ਏਡੇ ਬੱਚੇ ਜਿਨ੍ਹਾਂ ਨੇ ਗੋਲਕਾਂ ਤੋੜ ਕੇ ਸਾਨੂੰ ਸੇਵਾ ਦਿੱਤੀ ਕਿ ਚਾਚੂ ਆ ਸਾਡੇ ਸੇਵਾ ਪਾਓ ਵਿੱਚ ਲੰਗਰ ਦੇ। ਹੁਣ ਤੁਸੀਂ ਦੱਸੋ, ਇਹ ਸੇਵਾ ਕੀ ਅਸੀਂ ਬੇਕਾਰ ਜਾਵੇ?
ਉਹ ਜਿਹੜੇ ਲੋੜਵੰਦ ਆ, ਉਹਨਾਂ ਨੂੰ ਮਿਲਣੀ। ਭਾਜੀ, ਲੋੜਵੰਦਾਂ ਨੂੰ
ਜਿਹੜੇ ਅਸੀਂ ਅਸੀਂ ਲੋੜ
ਲੋੜ।